ਲਾਓ ਲਾਓ ਫੋਟੋ, ਮੈਂ ਕਰ ਇੱਕ ਫੋਟੋ ਕਰਾ ਲਓ ਵੈ ਨਾਲ ਹੀ।
ਮੈਂ ਜ਼ਿਲ੍ਹਾ ਟ੍ਰੈਫਿਕ ਤੋਂ ਏਐਸਆਈ ਸੁਖਮੰਦਰ ਸਿੰਘ। ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਧੁੰਦ ਦਾ ਸੀਜ਼ਨ ਆ, ਆਪਣੇ ਜਿਨ੍ਹਾਂ ਵਹੀਕਲਾਂ ਦੇ ਮਗਰ ਲਾਈਟ ਹੈ ਨਹੀਂ ਗੀ, ਉਹਨਾਂ ਵਹੀਕਲਾਂ ਮਗਰ ਰਫਲੈਕਟਰ ਜ਼ਰੂਰ ਲਗਾਓ। ਇੱਕ ਕਾਨੂੰਨ ਦੀ ਪਾਲਣਾ ਕਰੋ, ਜਿਵੇਂ ਤਿੰਨ ਦੋ ਮੋਟਰਸਾਈਕਲ ਤੇ ਤਿੰਨ ਸਵਾਰੀਆਂ ਨਾ ਬੈਠਣ, ਹੈਲਮਟ ਵਗੈਰਾ ਲੈ ਕੇ ਚੱਲੋ ਤੇ ਧੁੰਦ ਦੇ ਵਿੱਚ ਸਪੀਡ ਆਪਦੀ ਸਲੋ ਰੱਖੋ। ਇਹ ਜ਼ਰੂਰੀ ਆ ਕਿਉਂਕਿ ਪੰਜਾਬ ਸਰਕਾਰ ਵੱਲੋਂ ਸੜਕ ਸੁਰੱਖਿਆ ਮਹੀਨਾ ਮਨਾਇਆ ਜਾ ਰਿਹਾ, ਜਿਹਦੇ ਰਾਹੀਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਆਪਣੀ ਜਾਨ ਨੂੰ ਖਤਰੇ ਵਿੱਚ ਨਾ ਪਾਓ ਤੇ ਆਪਣੀ ਜਾਨ ਨੂੰ ਸੇਫ ਰੱਖ ਕੇ ਰੋਡ ਤੇ ਚੱਲੋ। ਧੰਨਵਾਦ ਜੀ।
ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ?
ਸਾਡੇ ਵੱਲੋਂ ਵੀ ਰਿਫਲੈਕਟਰ ਵਗੈਰਾ ਵਹੀਕਲਾਂ ਮਗਰ ਲਗਾਏ ਜਾ ਰਹੇ ਆ। ਲੋਕਾਂ ਨੂੰ ਇਕੱਠੇ ਕਰਕੇ ਵੀ ਰੋਡ ਸੇਫਟੀ ਸੰਬੰਧੀ ਸਮਝਾਇਆ ਜਾ ਰਿਹਾ। ਐਜੂਕੇਸ਼ਨ ਮਹਿਕਮੇ ਵੱਲੋਂ ਵੀ ਜਿਹੜਾ ਸਾਡਾ ਟ੍ਰੈਫਿਕ ਐਜੂਕੇਸ਼ਨ ਸੈੱਲ ਆ, ਉਹਦੇ ਵੱਲੋਂ ਸਕੂਲਾਂ 'ਚ ਜਾ ਕੇ ਬੱਚਿਆਂ ਨੂੰ ਅਵੇਅਰ ਕੀਤਾ ਜਾ ਰਿਹਾ, ਸੜਕਾਂ ਤੇ ਰੋਡ ਸਾਈਨਾਂ ਬਾਰੇ ਸਮਝਾਇਆ ਜਾ ਰਿਹਾ ਤੇ ਅਸੀਂ ਰੋਡ ਦੇ ਉੱਪਰ ਵੀ ਜਿਹੜਾ ਸਪੀਡ ਰਡਾਰ ਲਗਾ ਕੇ ਲੋਕਾਂ ਨੂੰ ਘੱਟ ਸਪੀਡ ਤੇ ਚੱਲਣ ਦੀ ਸਲਾਹ ਦਿੰਦੇ ਆ ਔਰ ਸਮੇਂ-ਸਮੇਂ ਤੇ ਚਲਾਨ ਵੀ ਕਰਦੇ ਆ ਓਵਰ ਸਪੀਡ ਦਾ। ਧੰਨਵਾਦ।
ਵਿੰਦਰ ਸਿੰਘ, ਸਹਾਇਕ ਰੀਜਨਲ ਟਰਾਂਸਪੋਰਟ ਅਫਸਰ, ਫਰੀਦਕੋਟ। ਸਮੂਹ ਜਨਤਾ ਨੂੰ ਅਪੀਲ ਕਰਦਾ ਕਿਉਂਕਿ ਸਰਕਾਰ ਵੱਲੋਂ ਜਿਹੜਾ ਜਨਵਰੀ ਦਾ ਮਹੀਨਾ ਰੋਡ ਸੇਫਟੀ ਦਾ ਮਹੀਨਾ ਹੈ, ਇਸ ਮਹੀਨੇ ਵਿੱਚ ਅਵੇਅਰਨੈਸ ਫੈਲਾਈ ਜਾ ਰਹੀ ਹੈ। ਜਿਹੜੇ ਵਹੀਕਲਾਂ ਤੇ ਰਿਫਲੈਕਟਰ ਤੇ ਟੇਪਾਂ ਵਗੈਰਾ ਲਗਾਈਆਂ ਜਾ ਰਹੀਆਂ, ਅਲੱਗ-ਅਲੱਗ ਤਰ੍ਹਾਂ ਦੇ ਮੈਡੀਕਲ ਕੈਂਪ ਜਿਹੜੇ ਸਾਡੇ ਮਹਿਕਮੇ ਤੇ ਮੈਡੀਕਲ ਡਿਪਾਰਟਮੈਂਟ ਵੱਲੋਂ ਲਾਏ ਜਾ ਰਹੇ ਆ। ਇਸ ਲਈ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਡਬਲ ਜਿਹੜੀ ਟੂ ਵੀਲਰ ਹੈ, ਉਹਨਾਂ ਦੇ ਟ੍ਰਿਪਲ ਰਾਈਡਿੰਗ ਨਾ ਕੀਤੀ ਜਾਵੇ, ਹੈਲਮਟ ਵਗੈਰਾ ਦਾ ਵਰਤੋਂ ਕੀਤੀ ਜਾਵੇ। Thank you.